ਸਤਿ ਸ਼੍ਰੀ ਅਕਾਲ ਤੇ ਸਾਰਿਆਂ ਦਾ ਸਵਾਗਤ ਹੈ।
ਸਤਿ ਸ੍ਰੀ ਅਕਾਲ।
ਅੱਜ ਆਪਾਂ ਇੱਕ ਅ, ਬਹੁਤ ਹੀ ਦਿਲਚਸਪ ਵਿਸ਼ੇ ਤੇ ਗੱਲ ਕਰਨ ਲੱਗੇ ਹਾਂ, ਮੰਤਰਾਂ ਦੀ ਦੁਨੀਆ ਤੇ ਖਾਸ ਕਰਕੇ ਅ, ਸੋਹੰਗ ਮੰਤਰ ਬਾਰੇ।
ਹਾਂਜੀ। ਬਿਲਕੁਲ, ਸੋਹੰਗ।
ਸਾਡੇ ਕੋਲ ਅੱਜ ਹਿਡਨ ਸਾਇੰਸ ਯੋਰ ਲਾਈਫ ਕਿਤਾਬ ਦੇ ਕੁਝ ਹਵਾਲੇ ਨੇ, ਖਾਸ ਕਰਕੇ ਅਧਿਆਇ ਗਿਆਰਾਂ ਤੇ ਨਾਲ ਹੀ ਗੁਲਜ਼ਾਰ ਸਿੰਘ ਜੀ ਦੇ ਵਿਚਾਰ।
ਹਾਂਜੀ, ਉਹਨਾਂ ਨੇ ਕਾਫੀ ਡੂੰਘਾਈ 'ਚ ਇਸ ਨੂੰ ਸਮਝਾਇਆ ਹੈ।
ਬਿਲਕੁਲ। ਤਾਂ ਆਪਣਾ ਮਕਸਦ ਇਹੀ ਹੈ ਕਿ ਇਸ ਪੁਰਾਣੇ ਅਭਿਆਸ ਦੇ ਪਿੱਛੇ ਦਾ ਅਸਲ ਮਤਲਬ ਤੇ ਅੱਜ ਦੇ ਜ਼ਮਾਨੇ 'ਚ ਇਸ ਦੀ ਕੀ ਅਹਿਮੀਅਤ ਹੈ, ਉਸ ਨੂੰ ਥੋੜਾ ਖੋਲੀਏ।
ਹਾਂਜੀ, ਕੋਸ਼ਿਸ਼ ਕਰਦੇ ਹਾਂ।
ਤਾਂ ਸ਼ੁਰੂ ਕਰਦੇ ਹਾਂ ਬਿਲਕੁਲ ਮੁੱਢ ਤੋਂ। ਇਹ ਸੋਹੰਗ ਹੈ ਕੀ? ਮਤਲਬ ਕੀ ਹੋਇਆ ਇਸ ਦਾ?
ਦੇਖੋ ਜੀ, ਸੋਹੰਗ ਅਸਲ ਵਿੱਚ ਸੰਸਕ੍ਰਿਤ ਦਾ ਇੱਕ ਬਹੁਤ ਹੀ, ਕੀ ਕਹਿੰਦੇ ਨੇ, ਨਿੱਕਾ ਜਿਹਾ ਪਰ ਬੜਾ ਦਮਦਾਰ ਬੀਜ ਮੰਤਰ ਹੈ।
ਬੀਜ ਮੰਤਰ।
ਹਾਂ, ਬੀਜ ਮੰਤਰ ਮਤਲਬ ਇੱਕ ਮੂਲ ਧੁਨੀ ਜਿਸ ਵਿੱਚ ਵੱਡੇ ਅਰਥ ਲੁਕੇ ਹੋਣ। ਜਿਵੇਂ ਸੋ ਦਾ ਮਤਲਬ ਹੈ ਉਹ।
ਉਹ ਮਤਲਬ ਪਰਮਾਤਮਾ।
ਹਾਂ, ਪਰਮਾਤਮਾ ਕਹਿ ਲੋ, ਬ੍ਰਹਮੰਡੀ ਚੇਤਨਾ ਜਾਂ ਸਾਰੀ ਹਕੀਕਤ। ਤੇ ਹੰਗ ਦਾ ਮਤਲਬ ਹੈ ਮੈਂ।
ਅੱਛਾ, ਉਹ ਤੇ ਮੈਂ।
ਬਿਲਕੁਲ। ਸੋ ਸਿੱਧਾ ਜਿਹਾ ਹਿਸਾਬ ਹੈ, ਸੋਹੰਗ ਮਤਲਬ ਮੈਂ ਉਹ ਹਾਂ।
ਮੈਂ ਉਹ ਹਾਂ।
ਹਾਂ, ਜਾਂ ਮੇਰੀ ਅਸਲੀਅਤ ਉਸ ਇੱਕ ਸੱਚਾਈ ਨਾਲ ਇੱਕ ਹੈ। ਇਹ ਇੱਕ ਇਸ਼ਾਰਾ ਹੈ ਨਾ ਆਪਣੀ ਸੁਰਤ ਨੂੰ ਬਾਹਰ ਦੀ ਦੁਨੀਆ ਤੋਂ ਹਟਾ ਕੇ ਅੰਦਰ ਆਪਣੇ ਅਸਲ ਵੱਲ ਜਾਣ ਦਾ।
ਹੂੰ, ਮੈਂ ਉਹ ਹਾਂ। ਇਹ ਤਾਂ ਸੁਣਨ 'ਚ ਸੌਖਾ ਲੱਗਦਾ, ਪਰ ਇਸ ਦੇ ਅਰਥ ਬਹੁਤ ਡੂੰਘੇ ਨੇ। ਤੇ ਸਿੱਖ ਪਰੰਪਰਾ ਵਿੱਚ ਇਸ ਦਾ ਕੀ ਮਹੱਤਵ ਹੈ? ਕੋਈ ਖਾਸ ਜਗ੍ਹਾ ਹੈ ਇਸ ਦੀ?
ਹਾਂਜੀ, ਬਹੁਤ। ਸਿੱਖ ਰਿਵਾਇਤ ਵਿੱਚ ਇਸ ਨੂੰ ਮਤਲਬ ਕਿ ਕਾਫੀ ਅਹਿਮ ਮੰਨਿਆ ਗਿਆ ਹੈ। ਅਕਸਰ ਇਸ ਨੂੰ ਗੁਰੂ ਮੰਤਰ ਕਹਿੰਦੇ ਨੇ।
ਗੁਰੂ ਮੰਤਰ।
ਹਾਂ, ਇੱਕ ਤਰ੍ਹਾਂ ਦਾ ਪਹਿਲਾ ਕਦਮ ਸਮਝ ਲਓ ਜਾਂ ਦਰਵਾਜ਼ਾ ਜਿਸ ਰਾਹੀਂ ਸਾਧਕ ਹੋਰ ਅੱਗੇ, ਹੋਰ ਡੂੰਘੇ ਅਸਲ ਬੀਜ ਮੰਤਰ ਤੱਕ ਪਹੁੰਚਦਾ।
ਤੇ ਉਹ ਅਸਲ ਬੀਜ ਮੰਤਰ ਕਿਹੜਾ ਹੋਇਆ?
ਉਹ ਹੈ ਏਕੋਂਕਾਰ ਜਾਂ ਓੰਕਾਰ, ਜਿਸ ਦਾ ਜ਼ਿਕਰ ਗੁਰਬਾਣੀ 'ਚ ਮੁੱਢ 'ਚ ਹੀ ਆਉਂਦਾ। ਏਕੋਂਕਾਰ ਨੂੰ ਐਵੇਂ ਸਮਝੋ ਜਿਵੇਂ ਸਾਇੰਸ ਵਿੱਚ ਡੀਐਨਏ ਹੁੰਦਾ ਨਾ, ਇਹ ਉਸ ਤਰ੍ਹਾਂ ਦਾ ਧੁਨੀ ਵਾਲਾ ਡੀਐਨਏ ਹੈ।
ਹਾਂਜੀ।
ਉਹ ਮੂਲ ਵਾਈਬ੍ਰੇਸ਼ਨ ਜਿਸ ਤੋਂ ਸਾਰੀ ਕਾਇਨਾਤ ਬਣੀ ਹੈ।
ਵਾਹ!
ਇਹ ਜਦੋਂ ਆਪਣੀ ਚੇਤਨਾ, ਆਪਣੀ ਸੁਰਤ ਸੋਹੰਗ ਦੇ ਅਭਿਆਸ ਵਿੱਚ ਪੂਰੀ ਤਰ੍ਹਾਂ ਟਿਕ ਜਾਂਦੀ ਹੈ, ਫਿਰ ਅੱਗੇ ਜਾ ਕੇ ਉਸ ਮੂਲ ਮੰਤਰ ਏਕੋਂਕਾਰ ਦੀ ਸਿੱਧੀ, ਬਿਨਾਂ ਕਿਸੇ ਵਿਚੋਲੇ ਦੇ ਅਨੁਭੂਤੀ ਹੁੰਦੀ ਹੈ।
ਇਹ ਬੜੀ ਦਿਲਚਸਪ ਗੱਲ ਹੈ ਕਿ ਇੱਕ ਦਰਵਾਜ਼ੇ ਵਾਂਗ ਕੰਮ ਕਰਦਾ ਹੈ ਜੋ ਹੋਰ ਅੱਗੇ ਲੈ ਜਾਂਦਾ ਹੈ। ਕੀ ਇਹ ਸੋਚ ਸਿਰਫ ਸਿੱਖ ਪਰੰਪਰਾ 'ਚ ਹੀ ਹੈ ਜਾਂ ਹੋਰ ਥਾਵਾਂ ਤੇ ਵੀ ਮਿਲਦੀ ਹੈ?
ਨਹੀਂ ਨਹੀਂ, ਇਹ ਸਿਰਫ ਇੱਥੇ ਤੱਕ ਹੀ ਨਹੀਂ। ਇਹੀ ਤਾਂ ਇਸ ਦੀ ਖੂਬੀ ਹੈ। ਇਸੇ ਤਰ੍ਹਾਂ ਦੀ ਗੂੰਜ ਨਾ ਸਾਨੂੰ ਦੁਨੀਆ ਦੀਆਂ ਕਈ ਪੁਰਾਣੀਆਂ ਰਵਾਇਤਾਂ 'ਚ ਮਿਲਦੀ ਹੈ, ਭਾਵੇਂ ਸ਼ਬਦ ਥੋੜੇ ਵੱਖਰੇ ਹੋਣ, ਤਰੀਕਾ ਵੱਖਰਾ ਹੋਵੇ।
ਅੱਛਾ, ਜਿਵੇਂ ਕਿ?
ਜਿਵੇਂ ਹਿੰਦੂ ਧਰਮ 'ਚ ਦੇਖੋ, ਉੱਥੇ ਇਹ ਪ੍ਰਾਣਾਯਾਮ ਦਾ ਮਤਲਬ ਸਾਹ ਦੀ ਕਸਰਤ ਦਾ ਇੱਕ ਮੁੱਖ ਹਿੱਸਾ ਹੈ।
ਸਾਹ ਨਾਲ ਜੁੜਿਆ ਹੋਇਆ।
ਹਾਂਜੀ, ਉੱਥੇ ਸੋ ਨੂੰ ਸਾਹ ਅੰਦਰ ਲੈਣ ਨਾਲ ਜੋੜਦੇ ਨੇ ਤੇ ਹਾਂ ਨੂੰ ਸਾਹ ਬਾਹਰ ਕੱਢਣ ਨਾਲ।
ਅੱਛਾ।
ਉਹ ਮੰਨਦੇ ਨੇ ਕਿ ਇਹ ਤਾਂ ਕੁਦਰਤੀ ਜਾਪ ਹੈ ਜਿਹੜਾ ਹਰ ਸਾਹ ਨਾਲ ਆਪਣੇ ਆਪ ਚੱਲ ਰਿਹਾ ਹੈ।
ਇਹ ਤਾਂ ਕਮਾਲ ਹੈ, ਮਤਲਬ ਬਿਨਾਂ ਜਪਿਆਂ ਹੀ ਜਪ ਹੋ ਰਿਹਾ।
ਬਿਲਕੁਲ, ਅਜਪਾ ਜਾਪ ਕਹਿੰਦੇ ਨੇ। ਤੇ ਹੋਰ ਦੇਖੋ, ਬੁੱਧ ਧਰਮ ਵਿੱਚ ਉੱਥੇ ਵੀ ਇਸ ਨਾਲ ਮਿਲਦੀ ਜੁਲਦੀ ਹੰਸੋਂ ਦੀ ਧਾਰਨਾ ਹੈ।
ਹਾਂਜੀ।
ਜਿੱਥੇ ਧਿਆਨ ਸਾਹ ਦੇ ਆਉਣ ਜਾਣ ਤੇ ਹੁੰਦਾ, ਉੱਥੇ ਹੰਸ ਸ਼ਬਦ ਵੀ ਆਉਂਦਾ ਜੋ ਆਤਮਾ ਦਾ ਪ੍ਰਤੀਕ ਹੈ, ਤੇ ਕਈ ਮੰਨਦੇ ਨੇ ਕਿ ਇਹ ਸੋਹੰ ਦਾ ਹੀ ਦੂਜਾ ਰੂਪ ਹੈ।
ਹੂੰ ਹਾਂ, ਹੰਸ।
ਹਾਂ, ਸੁਣਿਆ ਹੈ।
ਤੇ ਯੋਗ ਪਰੰਪਰਾ 'ਚ ਤਾਂ ਬਹੁਤ ਹੀ ਕੇਂਦਰੀ ਹੈ।
ਸੋਹੰਗ ਜਪ ਨੂੰ ਸਰੀਰ ਦੀਆਂ ਜਿਹੜੀਆਂ ਸੂਖਮ ਨਾੜੀਆਂ ਨੇ, ਉਹਨਾਂ 'ਚ ਪ੍ਰਾਣ ਊਰਜਾ ਨੂੰ, ਕੀ ਕਹਿੰਦੇ ਨੇ, ਸੰਤੁਲਿਤ ਕਰਨ ਲਈ ਵਰਤਿਆ ਜਾਂਦਾ।
ਠੀਕ ਹੈ।
ਤੇ ਸੂਫੀਵਾਦ 'ਚ ਵੀ ਝਲਕ ਮਿਲਦੀ ਹੈ। ਮਨਸੂਰ ਹੱਲਾਜ ਦਾ ਨਾਰਾ ਸੀ ਨਾ, ਅਨਿਲ ਹੱਕ।
ਹਾਂ, ਮੈਂ ਹੀ ਹੱਕ ਹਾਂ।
ਬਸ, ਉਹ ਵੀ ਤੇ ਇਸੇ ਮੈਂ ਉਹ ਹਾਂ ਵਾਲੀ ਭਾਵਨਾ ਦੇ ਬਹੁਤ ਨੇੜੇ ਆ।
ਹੂੰ
ਤੇ ਕੁਝ ਈਸਾਈ ਰਹੱਸਵਾਦੀ ਵੀ ਹੋਏ ਨੇ ਜਿਨ੍ਹਾਂ ਦੀਆਂ ਲਿਖਤਾਂ 'ਚ ਇਹੋ ਜਿਹੀ ਗੱਲ ਮਿਲਦੀ ਹੈ, ਜਿਵੇਂ ਗੋਡ ਐਂਡ I are one breath.
ਮਤਲਬ ਰੱਬ ਤੇ ਮੈਂ ਇੱਕੋ ਸਾਹ ਹਾਂ। ਵਾਓ, ਇਹ ਤਾਂ ਸੱਚੀ ਹੈਰਾਨੀ ਵਾਲੀ ਗੱਲ ਹੈ ਕਿ ਕਿਵੇਂ ਅਲੱਗ-ਅਲੱਗ ਸੱਭਿਆਚਾਰਾਂ 'ਚ, ਅਲੱਗ-ਅਲੱਗ ਸਮਿਆਂ 'ਚ ਲੋਕ ਇੱਕੋ ਜਿਹੀ ਅੰਦਰੂਨੀ ਸੱਚਾਈ ਵੱਲ ਪਹੁੰਚ ਰਹੇ ਨੇ।
ਬਿਲਕੁਲ ਜੀ ਬਿਲਕੁਲ। ਇਸ ਨੂੰ ਸਮਝਣ ਲਈ ਨਾ ਸਰੋਤਾਂ 'ਚ ਇੱਕ ਬੜੀ ਸੋਹਣੀ ਉਦਾਹਰਨ ਦਿੱਤੀ ਗਈ ਹੈ ਮਠਿਆਈ ਦੀ।
ਮਠਿਆਈ ਦੀ?
ਹੂੰ ਸੋਚੋ, ਮਠਿਆਈਆਂ ਕਈ ਤਰ੍ਹਾਂ ਦੀਆਂ ਹੁੰਦੀਆਂ, ਲੱਡੂ, ਬਰਫੀ, ਜਲੇਬੀ, ਹੈ ਨਾ?
ਹਾਂਜੀ।
ਉਹਨਾਂ ਦੇ ਰੰਗ ਵੱਖਰੇ, ਸ਼ਕਲ ਵੱਖਰੀ, ਬਣਾਉਣ ਦਾ ਤਰੀਕਾ ਵੱਖਰਾ, ਸ਼ਾਇਦ ਥੋੜਾ ਬਹੁਤ ਸਵਾਦ ਵੀ ਵੱਖਰਾ ਹੋਵੇ।
ਹੂੰ
ਪਰ ਸਭ ਦੇ ਅੰਦਰ ਇੱਕ ਚੀਜ਼ ਸਾਂਝੀ ਹੈ, ਮਿਠਾਸ।
ਹਾਂ, ਮਿੱਠਾਪਣ।
ਉਹ ਇੱਕੋ ਹੁੰਦੀ ਹੈ। ਬਸ ਇਸੇ ਤਰ੍ਹਾਂ ਯੋਗ, ਸਿੱਖ ਮਤ, ਬੁੱਧ ਮਤ, ਸੂਫੀਵਾਦ, ਇਹ ਵੱਖ-ਵੱਖ ਰਸਤੇ ਨੇ, ਵੱਖ-ਵੱਖ ਪੈਕਿੰਗ ਸਮਝ ਲਓ, ਪਰ ਜਿਹੜੀ ਸੋਹੰਗ ਦੇ ਪਿੱਛੇ ਦੀ ਭਾਵਨਾ ਹੈ, ਉਹ ਅੰਦਰੂਨੀ ਏਕਤਾ ਦਾ ਅਹਿਸਾਸ, ਉਹ ਮਿਠਾਸ, ਉਹ ਸਭ 'ਚ ਸਾਂਝੀ ਹੈ।
ਵਾਹ, ਇਹ ਮਠਿਆਈ ਵਾਲੀ ਉਦਾਹਰਣ ਨੇ ਤਾਂ ਗੱਲ ਬਿਲਕੁਲ ਸਾਫ਼ ਕਰ ਦਿੱਤੀ। ਬਹੁਤ ਵਧੀਆ। ਅੱਛਾ, ਇਹ ਸਾਰਾ ਕੁਝ ਸੁਣ ਕੇ ਬਹੁਤ ਗਹਿਰਾ ਅਧਿਆਤਮਿਕ ਜਿਹਾ ਲੱਗਦਾ ਹੈ, ਪਰ ਅੱਜ ਦੇ ਜ਼ਮਾਨੇ 'ਚ ਜਿੱਥੇ ਹਰ ਚੀਜ਼ ਨੂੰ ਵਿਗਿਆਨ ਦੀ ਨਜ਼ਰ ਨਾਲ ਦੇਖਿਆ ਜਾਂਦਾ, ਕੀ ਇਸ ਬਾਰੇ ਕੋਈ ਵਿਗਿਆਨਿਕ ਪੱਖ ਵੀ ਹੈ? ਕੀ ਸਾਇੰਸ ਇਸ ਨੂੰ ਕਿਸੇ ਤਰ੍ਹਾਂ ਸਮਝਾਉਂਦੀ ਹੈ?
ਹਾਂਜੀ, ਤੇ ਇਹੀ ਉਹ ਥਾਂ ਹੈ ਜਿੱਥੇ ਗੱਲ ਹੋਰ ਵੀ ਮਤਲਬ ਦਿਲਚਸਪ ਹੋ ਜਾਂਦੀ ਹੈ। ਪਿਛਲੇ ਕੁਝ ਸਾਲਾਂ 'ਚ ਨਾ, ਖਾਸ ਕਰਕੇ ਜਦੋਂ ਤੋਂ ਮਾਈਂਡਫੁਲਨੈਸ ਤੇ ਧਿਆਨ ਤੇ ਖੋਜ ਵਧੀ ਹੈ।
ਹਾਂ, ਕਾਫੀ ਕੰਮ ਹੋ ਰਿਹਾ ਇਸ ਤੇ।
ਹਾਂ, ਤਾਂ ਵੱਡੀਆਂ ਯੂਨੀਵਰਸਿਟੀਆਂ ਜਿਵੇਂ ਸਟੈਨਫੋਰਡ, ਹਾਰਵਰਡ ਦਾ ਮਾਈਂਡਫੁਲਨੈਸ ਸੈਂਟਰ, ਆਕਸਫੋਰਡ ਦੀ ਨਿਊਰੋਸਾਇੰਸ ਲੈਬ, ਇਹਨਾਂ ਸਭ ਨੇ ਅਧਿਐਨ ਕੀਤੇ ਨੇ।
ਅੱਛਾ, ਕੀ ਪਤਾ ਲੱਗਾ?
ਉਹ ਦੱਸਦੇ ਨੇ ਕਿ ਸੋਹੰਗ ਵਰਗੇ ਮੰਤਰ, ਖਾਸ ਕਰਕੇ ਜਦੋਂ ਸਾਹ ਨਾਲ ਜੋੜ ਕੇ ਕੀਤੇ ਜਾਣ, ਤਾਂ ਸਾਡੇ ਦਿਮਾਗ ਤੇ ਸਿੱਧਾ ਅਸਰ ਪਾਉਂਦੇ ਨੇ। ਇੱਕ ਖਾਸ ਚੀਜ਼ ਜਿਸ ਦਾ ਜ਼ਿਕਰ ਆਉਂਦਾ ਹੈ, ਉਹ ਹੈ ਦਿਮਾਗ ਦਾ ਡਿਫਾਲਟ ਮੋਡ ਨੈਟਵਰਕ, D M N ਕਹਿੰਦੇ ਨੇ।
ਡਿਫਾਲਟ ਮੋਡ ਨੈਟਵਰਕ, ਇਹ ਕੀ ਚੀਜ਼ ਹੋਈ? ਥੋੜਾ ਸੌਖਾ ਕਰਕੇ ਦੱਸੋਗੇ?
ਜ਼ਰੂਰ ਜ਼ਰੂਰ। D M N ਨੂੰ ਤੁਸੀਂ ਐਵੇਂ ਸਮਝੋ ਜਿਵੇਂ ਦਿਮਾਗ ਦਾ ਖਾਲੀ ਜਾਂ ਆਟੋਪਾਇਲਟ ਮੋਡ।
ਅੱਛਾ।
ਜਦੋਂ ਆਪਾਂ ਕੋਈ ਖਾਸ ਕੰਮ ਨਹੀਂ ਕਰ ਰਹੇ ਹੁੰਦੇ, ਬਸ ਐਵੇਂ ਖਿਆਲਾਂ 'ਚ ਗੁਆਚੇ ਹੁੰਦੇ ਆਂ, ਕਦੇ ਪੁਰਾਣੀਆਂ ਗੱਲਾਂ ਸੋਚ ਰਹੇ ਆਂ, ਕਦੇ ਅੱਗੇ ਦੀ ਚਿੰਤਾ, ਕਦੇ ਆਪਣੇ ਬਾਰੇ ਹੀ ਸੋਚੀ ਜਾ ਰਹੇ ਆਂ, ਉਦੋਂ ਇਹ ਨੈਟਵਰਕ ਜ਼ਿਆਦਾ ਚੱਲਦਾ।
ਹਾਂ, ਹੁੰਦਾ ਤਾਂ ਹੈ ਇੰਜ।
ਇਹ ਸਾਡੀ ਮੈਂ ਦੀ ਭਾਵਨਾ ਨਾਲ ਜੁੜਿਆ ਹੈ, ਪਰ ਇਹੀ ਉਹ ਥਾਂ ਵੀ ਹੈ ਜਿੱਥੇ ਬਿਨਾਂ ਗੱਲੋਂ ਚਿੰਤਾ, ਡਰ, ਕਈ ਵਾਰ ਭੁਲੇਖੇ ਜਿਹੇ ਵੀ ਪੈਦਾ ਹੁੰਦੇ ਨੇ।
ਹੂੰ।
ਤੇ ਖੋਜ ਇਹ ਕਹਿੰਦੀ ਹੈ ਕਿ ਸੋਹੰਗ ਜਪ ਇਸ ਡੀਐਮਐਨ ਦੀ ਜਿਹੜੀ ਫਾਲਤੂ ਦੀ ਐਕਟੀਵਿਟੀ ਹੈ, ਉਸ ਨੂੰ ਘਟਾਉਂਦਾ ਹੈ।
ਅੱਛਾ।
ਜਿਹ ਨਾਲ ਕੀ ਹੁੰਦਾ ਹੈ, ਮਨ ਸ਼ਾਂਤ ਹੁੰਦਾ ਹੈ, ਸੋਚ 'ਚ ਸਪਸ਼ਟਤਾ ਆਉਂਦੀ, ਐਵੇਂ ਕਹਿ ਲਓ ਦਿਮਾਗ ਦੀ ਉਹ ਜਿਹੜੀ ਅੰਦਰੂਨੀ ਬੜਬੜ ਚੱਲਦੀ ਰਹਿੰਦੀ ਹੈ ਨਾ, ਉਸ ਨੂੰ ਘੱਟ ਕਰਨ 'ਚ ਮਦਦ ਮਿਲਦੀ ਹੈ।
ਵਾਹ, ਇਹ ਤਾਂ ਬਹੁਤ ਵੱਡੀ ਗੱਲ ਹੋਈ। ਮਤਲਬ ਇਹ ਸਿਰਫ ਮਨ ਨੂੰ ਸ਼ਾਂਤ ਕਰਨ ਦਾ ਕੋਈ ਵਹਿਮ ਨਹੀਂ, ਸਗੋਂ ਦਿਮਾਗ ਦੇ ਕੰਮ ਕਰਨ ਦੇ ਤਰੀਕੇ ਤੇ ਇਸ ਦਾ ਅਸਲੀ ਮਾਪਣਯੋਗ ਅਸਰ ਹੈ।
ਬਿਲਕੁਲ ਬਿਲਕੁਲ।
ਤੇ ਸਰੀਰ ਤੇ, ਜਿਵੇਂ ਦਿਲ ਦੀ ਧੜਕਣ ਵਗੈਰਾ ਤੇ ਵੀ ਕੋਈ ਫਰਕ ਪੈਂਦਾ ਹੈ?
ਹਾਂਜੀ, ਪੈਂਦਾ ਹੈ। ਸਰੀਰਕ ਪੱਧਰ ਤੇ ਵੀ ਇਸ ਦੇ ਅਸਰ ਦੇਖੇ ਗਏ ਨੇ। ਜਿਵੇਂ ਆਪਾਂ ਪਹਿਲਾਂ ਕਿਹਾ, ਸੋਹਮ ਸਾਹ ਦੀ ਕੁਦਰਤੀ ਲੈਅ ਨਾਲ ਬਹੁਤ ਮਿਲਦਾ ਹੈ।
ਹਾਂ।
ਇਸ ਤਾਲਮੇਲ ਕਰਕੇ ਨਾ ਹਾਰਟ ਰੇਟ ਵੇਰੀਏਬਿਲਿਟੀ ਯਾਨੀ ਐਚ ਆਰ ਵੀ 'ਚ ਸੁਧਾਰ ਹੁੰਦਾ ਹੈ।
ਐਚ ਆਰ ਵੀ, ਇਹ ਕੀ ਹੁੰਦਾ?
ਐਚ ਆਰ ਵੀ ਦਾ ਮਤਲਬ ਹੈ ਕਿ ਸਾਡੇ ਦਿਲ ਦੀ ਧੜਕਣ ਬਿਲਕੁਲ ਇੱਕੋ ਰਫ਼ਤਾਰ ਤੇ ਨਹੀਂ ਚੱਲਦੀ, ਜਿਵੇਂ ਕੋਈ ਮਸ਼ੀਨ ਹੋਵੇ, ਸਗੋਂ ਹਰ ਸਾਹ ਦੇ ਨਾਲ ਉਸ ਵਿੱਚ ਥੋੜ੍ਹਾ-ਥੋੜ੍ਹਾ ਫਰਕ ਹੁੰਦਾ ਹੈ।
ਅੱਛਾ।
ਜਿੰਨੀ ਜ਼ਿਆਦਾ ਇਹ ਵੇਰੀਏਬਿਲਿਟੀ ਯਾਨੀ ਲਚਕਤਾ ਹੁੰਦੀ ਹੈ, ਮਤਲਬ ਉੱਚੀ ਐਚ ਆਰ ਵੀ, ਉਨਾ ਹੀ ਆਪਣਾ ਨਰਵਸ ਸਿਸਟਮ ਸਿਹਤਮੰਦ ਤੇ ਟੈਨਸ਼ਨ ਨੂੰ ਸਹਿਣ ਦੇ ਕਾਬਲ ਮੰਨਿਆ ਜਾਂਦਾ ਹੈ।
ਹੂੰ।
ਇਹ ਚੰਗੇ ਭਾਵਨਾਤਮਕ ਸੰਤੁਲਨ ਦੀ ਵੀ ਨਿਸ਼ਾਨੀ ਹੈ। ਸੋ ਸੋਹੰਗ ਜਪ ਇਸ ਕੁਦਰਤੀ ਲਚਕਤਾ ਨੂੰ ਵਧਾਉਣ 'ਚ ਮਦਦ ਕਰ ਸਕਦਾ।
ਸਮਝ ਆ ਰਹੀ ਹੈ ਕਿ ਕਿਵੇਂ ਮਨ ਦੀ ਸ਼ਾਂਤੀ ਤੇ ਸਰੀਰ ਦੀ ਸਿਹਤ ਆਪਸ 'ਚ ਜੁੜੇ ਹੋਏ ਨੇ। ਅੱਛਾ, ਮਨੋਵਿਗਿਆਨ ਦੇ ਪੱਖ ਤੋਂ ਇਸ ਦਾ ਕੀ ਮਹੱਤਵ ਹੈ? ਕੀ ਇਹ ਸਾਡੀ ਆਪਣੀ ਪਹਿਚਾਨ ਬਾਰੇ ਸੋਚ ਨੂੰ ਵੀ ਬਦਲਦਾ ਹੈ? ਮੈਂ ਕੌਣ ਹਾਂ ਵਾਲਾ ਸਵਾਲ।
ਹਾਂ ਹਾਂ ਬਿਲਕੁਲ। ਮਨੋਵਿਗਿਆਨਿਕ ਤੌਰ ਤੇ ਇਹ ਅਭਿਆਸ ਸਿੱਧਾ ਉਸੇ ਸਵਾਲ ਨਾਲ ਜੁੜਦਾ, ਮੈਂ ਕੌਣ ਹਾਂ?
ਹੂੰ।
ਜਦੋਂ ਕੋਈ ਲਗਾਤਾਰ ਮੈਂ ਉਹ ਹਾਂ ਦਾ ਭਾਵ ਮਨ 'ਚ ਰੱਖਦਾ, ਤਾਂ ਹੌਲੀ-ਹੌਲੀ ਉਹ ਆਪਣੀ ਛੋਟੀ ਪਹਿਚਾਣ, ਮਤਲਬ ਸਿਰਫ ਸਰੀਰ, ਵਿਚਾਰ, ਭਾਵਨਾਵਾਂ, ਇਹਨਾਂ ਤੋਂ ਥੋੜ੍ਹਾ ਉੱਪਰ ਉੱਠ ਕੇ ਆਪਣੀ ਅਸਲ ਜ਼ਿਆਦਾ ਵੱਡੀ ਹੋਂਦ ਬਾਰੇ, ਕੀ ਕਹਿੰਦੇ ਨੇ, ਜ਼ਿਆਦਾ ਸਾਫ਼ ਹੋ ਸਕਦਾ।
ਅੱਛਾ।
ਕੁਝ ਥੈਰੇਪੀ ਦੇ ਖੇਤਰਾਂ 'ਚ ਤਾਂ ਇਹੋ ਜਿਹੀਆਂ ਤਕਨੀਕਾਂ ਨੂੰ ਟਰਾਂਸੈਂਡੈਂਟਲ ਥੈਰੇਪੀ ਦਾ ਹਿੱਸਾ ਬਣਾ ਕੇ ਵੀ ਵਰਤ ਰਹੇ ਨੇ।
ਉਹ ਕਿਵੇਂ?
ਮਤਲਬ ਵਿਅਕਤੀ ਨੂੰ ਉਸ ਦੀ ਰੋਜ਼ ਦੀਆਂ ਚਿੰਤਾਵਾਂ ਤੋਂ ਉੱਪਰ ਉੱਠਣ 'ਚ ਮਦਦ ਕਰਨਾ, ਤਾਂ ਕਿ ਉਹ ਇੱਕ ਵੱਡੀ ਤਸਵੀਰ ਦੇਖ ਸਕੇ।
ਵਾਓ, ਹੁਣ ਗੱਲ ਥੋੜੀ ਹੋਰ ਗਹਿਰੀ ਹੋ ਰਹੀ ਹੈ। ਸਰੋਤਾਂ ਵਿੱਚ ਕੁਆਂਟਮ ਫਿਜ਼ਿਕਸ ਦਾ ਵੀ ਜ਼ਿਕਰ ਸੀ। ਇਹ ਕਿਤੇ ਬਹੁਤੀ ਦੂਰ ਦੀ ਗੱਲ ਤਾਂ ਨਹੀਂ? ਇਹ ਕਿਵੇਂ ਜੁੜ ਗਈ?
ਹਾਂ, ਇਹ ਸੱਚੀ ਇੱਕ ਬਹੁਤ, ਕੀ ਕਹਿੰਦੇ ਨੇ, ਅਗਾਂਹ ਵਧੂ ਵਿਚਾਰ ਹੈ ਤੇ ਇਹ ਮੰਨਣਾ ਪਊਗਾ।
ਅੱਛਾ।
ਪਰ ਕੁਝ ਸੋਚਣ ਵਾਲੇ ਲੋਕ ਇਸ ਵਿੱਚ ਇੱਕ ਬੜੀ ਦਿਲਚਸਪ ਸਮਾਨਤਾ ਦੇਖਦੇ ਨੇ। ਕੁਆਂਟਮ ਫਿਜ਼ਿਕਸ ਸਾਨੂੰ ਦੱਸਦੀ ਹੈ ਨਾ ਕਿ ਬਹੁਤ ਹੀ ਬੁਨਿਆਦੀ ਪੱਧਰ ਤੇ ਊਰਜਾ, ਜਿਸ ਨੂੰ ਵੇਵ ਕਹਿ ਸਕਦੇ ਹਾਂ, ਤੇ ਪਦਾਰਥ, ਪਾਰਟੀਕਲ।
ਹਾਂ, ਵੇਵ ਪਾਰਟੀਕਲ ਡੁਐਲਿਟੀ।
ਹਾਂ, ਉਹ ਅਲੱਗ-ਅਲੱਗ ਨਹੀਂ, ਸਗੋਂ ਇੱਕੋ ਹਕੀਕਤ ਦੇ ਦੋ ਪਹਿਲੂ ਨੇ।
ਤਾਂ ਕੁਝ ਲੋਕ ਮੈਂ ਉਹ ਹਾਂ ਵਾਲੀ ਗੱਲ ਨੂੰ, ਮਤਲਬ ਵਿਅਕਤੀਗਤ ਚੇਤਨਾ ਤੇ ਬ੍ਰਹਿਮੰਡੀ ਚੇਤਨਾ ਦਾ ਇੱਕ ਹੋਣਾ, ਇਸੇ ਵੇਵ ਪਾਰਟੀਕਲ ਏਕਤਾ ਦੇ ਫਲਸਫੇ ਨਾਲ ਜੋੜ ਕੇ ਦੇਖਦੇ ਨੇ।
ਹੂੰ, ਇਹ ਤਾਂ ਬੜਾ ਅਲੱਗ ਨਜ਼ਰੀਆ ਹੈ।
ਇੱਕ ਹੋਰ ਸੋਚ ਇਹ ਵੀ ਹੈ ਕਿ ਸ਼ਾਇਦ ਸੋਹੰਗ ਵਰਗੀਆਂ ਧੁਨੀਆਂ ਸਰੀਰ 'ਚ ਬਹੁਤ ਹੀ ਸੂਖਮ ਲੈਵਲ ਤੇ ਕੋਈ ਫੋਟੋਨ ਨਿਊਰੋਨ ਵਾਈਬ੍ਰੇਸ਼ਨ ਪੈਦਾ ਕਰਦੀਆਂ ਹੋਣ।
Photon neuron vibration?
ਹਾਂ, ਮਤਲਬ ਬਹੁਤ ਬਰੀਕ ਕੰਪਨ ਜੋ ਦਿਮਾਗ ਦੇ ਵੱਖ-ਵੱਖ ਹਿੱਸੇ, ਜਿਵੇਂ ਆਪਣਾ ਸੋਚ ਵਿਚਾਰ ਵਾਲਾ ਹਿੱਸਾ ਫਰੰਟਲ ਲੋਬ ਤੇ ਭਾਵਨਾਵਾਂ ਵਾਲਾ ਹਿੱਸਾ ਲਿੰਬਿਕ ਸਿਸਟਮ, ਉਹਨਾਂ 'ਚ ਬਿਹਤਰ ਤਾਲਮੇਲ ਬਣਾਉਣ 'ਚ ਮਦਦ ਕਰਦੀਆਂ ਹੋਣ।
ਠੀਕ ਹੈ, ਸਮਝ ਗਈ। ਮਤਲਬ ਇਸ ਨੂੰ ਇੱਕ ਸੰਭਾਵਨਾ ਵਜੋਂ ਦੇਖਣਾ ਚਾਹੀਦਾ। ਪਰ ਇਹ ਗੱਲ ਤਾਂ ਲਗਭਗ ਪੱਕੀ ਲੱਗਦੀ ਹੈ ਕਿ ਭਾਵੇਂ ਆਪਾਂ ਅਧਿਆਤਮਿਕ ਪੱਖ ਤੋਂ ਦੇਖੀਏ, ਮਨੋਵਿਗਿਆਨਿਕ ਜਾਂ ਸਰੀਰਕ ਪੱਖ ਤੋਂ, ਇਸ ਅਭਿਆਸ ਦੇ ਕਈ ਪਹਿਲੂ ਨੇ। ਪਰ ਇੱਥੇ ਇੱਕ ਸਵਾਲ ਉੱਠਦਾ ਮੇਰੇ ਮਨ 'ਚ।
ਹਾਂਜੀ, ਪੁੱਛੋ।
ਕਿ ਕੀ ਸਿਰਫ ਇਸ ਸਭ ਬਾਰੇ ਜਾਣ ਲੈਣਾ, ਇਹ ਸਾਰੀ ਜਾਣਕਾਰੀ ਇਕੱਠੀ ਕਰ ਲੈਣੀ ਹੀ ਕਾਫੀ ਹੈ, ਜਾਂ ਅਸਲ ਵਿੱਚ ਕੁਝ ਹੋਰ ਵੀ ਚਾਹੀਦਾ?
ਆ ਬਹੁਤ ਹੀ ਬਹੁਤ ਹੀ ਵਧੀਆ ਸਵਾਲ ਪੁੱਛਿਆ। ਸਰੋਤ ਇਸ ਗਿਆਨ ਯਾਨੀ ਨੌਲੇਜ ਤੇ ਹੋਸ਼ ਯਾਨੀ ਅਵੇਅਰਨੈਸ, ਇਹਨਾਂ 'ਚ ਬੜਾ ਸਾਫ਼ ਫਰਕ ਕਰਦੇ ਨੇ।
ਅੱਛਾ।
ਜਾਣਕਾਰੀ ਲੈ ਲੈਣੀ, ਕਿਤਾਬਾਂ ਪੜ੍ਹ ਲੈਣੀਆਂ, ਸਿਧਾਂਤ ਸਮਝ ਲੈਣਾ, ਇਹ ਗਿਆਨ ਹੈ। ਜ਼ਰੂਰੀ ਹੈ, ਮੈਂ ਇਹ ਨਹੀਂ ਕਹਿੰਦਾ ਕਿ ਜ਼ਰੂਰੀ ਨਹੀਂ, ਪਰ ਕਾਫੀ ਨਹੀਂ।
ਹੂੰ।
ਅਸਲ ਬਦਲਾਅ ਜਾਂ ਅਸਲ ਅਨੁਭਵ ਆਂਦਾ ਹੋਸ਼ ਨਾਲ, ਜਾਗਰੂਕਤਾ ਨਾਲ। ਮਤਲਬ ਉਸ ਗਿਆਨ ਨੂੰ ਜੀਵਨ 'ਚ ਉਤਾਰ ਕੇ, ਉਸ ਨੂੰ ਸਿੱਧਾ ਮਹਿਸੂਸ ਕਰਕੇ।
ਉਹ ਕਿਵੇਂ ਹੋਵੇਗਾ?
ਜਦੋਂ ਕੋਈ ਸੋਹੰਗ ਦਾ ਅਭਿਆਸ ਕਰਦਾ ਤਾਂ ਸਿਰਫ ਸ਼ਬਦਾਂ ਨੂੰ ਤੋਤੇ ਵਾਂਗ ਰੱਟਣਾ ਨਹੀਂ, ਬਲਕਿ ਪੂਰੀ ਤਰ੍ਹਾਂ ਆਪਣੇ ਸਾਹ ਦੇ ਆਣ ਜਾਣ ਨਾਲ ਇੱਕ ਹੋ ਜਾਣਾ, ਉਸ ਪਲ ਵਿੱਚ ਪੂਰੀ ਤਰ੍ਹਾਂ ਮੌਜੂਦ ਹੋਣਾ।
ਹਾਂ।
ਤਾਂ ਫਿਰ ਹੌਲੀ-ਹੌਲੀ ਉਸ ਨੂੰ ਆਪਣੇ ਮਨ ਦੀਆਂ ਖੇਡਾਂ, ਜਿਵੇਂ ਕਿ ਆਪਾਂ ਕਈ ਵਾਰ ਸੁਪਨੇ ਤੇ ਅਸਲੀਅਤ 'ਚ ਫਰਕ ਨਹੀਂ ਕਰ ਪਾਉਂਦੇ, ਉਹ ਸਿੱਧਾ-ਸਿੱਧਾ ਨਜ਼ਰ ਆਉਣ ਲੱਗਦਾ।
ਸੁਪਨੇ ਤੇ ਹਕੀਕਤ ਦਾ ਫਰਕ, ਉਹ ਕਿਵੇਂ ਜੁੜ ਗਿਆ ਇਸ ਨਾਲ?
ਦੇਖੋ, ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਸੁਪਨਾ ਆ ਰਿਹਾ ਹੁੰਦਾ ਉਦੋਂ ਤਾਂ ਉਹ ਬਿਲਕੁਲ ਅਸਲੀ ਲੱਗਦਾ ਹੈ ਨਾ?
ਹਾਂਜੀ, ਬਿਲਕੁਲ।
ਜਾਗਣ ਤੇ ਹੀ ਪਤਾ ਲੱਗਦਾ ਕਿ ਉਹ ਤਾਂ ਬਸ ਮਨ ਦੀ ਇੱਕ ਕਹਾਣੀ ਸੀ। ਕੁਝ ਮਨੋਵਿਗਿਆਨਕ ਖੋਜਾਂ ਹੋਈਆਂ ਨੇ, ਜਿਵੇਂ ਯੂਨੀਵਰਸਿਟੀ ਆਫ ਕੈਲੀਫੋਰਨੀਆ the mindfulness lab ਦਾ ਕੰਮ ਹੈ। ਉਹਨਾਂ ਨੇ ਦਿਖਾਇਆ ਕਿ ਧਿਆਨ ਤੇ ਮੰਤਰ ਜਪ ਵਰਗੇ ਅਭਿਆਸ ਸਾਡੀ ਮੈਟਾਕੋਗਨੀਸ਼ਨ ਨੂੰ ਵਧਾਉਂਦੇ ਨੇ।
ਮੈਟਾਕੋਗਨੀਸ਼ਨ ਮਤਲਬ?
ਮਤਲਬ ਆਪਣੇ ਹੀ ਵਿਚਾਰਾਂ ਬਾਰੇ ਸੋਚਣ ਦੀ ਕਾਬਲੀਅਤ, ਇਹ ਸਮਝਣਾ ਕਿ ਮੇਰੇ ਮਨ 'ਚ ਕੀ ਚੱਲ ਰਿਹਾ ਹੈ। ਭਾਵਨਾਵਾਂ ਨੂੰ ਘੱਟ ਅਸਲੀਅਤ ਤੇ ਜ਼ਿਆਦਾ ਮਨ ਦੀ ਉਪਜ ਵਜੋਂ ਦੇਖਣਾ ਸਿੱਖ ਜਾਂਦੇ ਹਾਂ।
ਹੂੰ।
ਸੋਹੰਗ ਦਾ ਅਭਿਆਸ ਇਸੇ ਹੋਸ਼ ਨੂੰ, ਇਸੇ ਜਾਗਰੂਕਤਾ ਨੂੰ ਡੂੰਘਾ ਕਰਦਾ ਹੈ। ਫਿਰ ਅਸੀਂ ਹਕੀਕਤ ਨੂੰ, ਮਤਲਬ ਅਸਲੀਅਤ ਨੂੰ, ਬਿਨਾਂ ਆਪਣੇ ਮਨ ਦੇ ਫਿਲਟਰ ਲਾਏ ਜ਼ਿਆਦਾ ਸਾਫ਼ ਦੇਖਣ ਦੇ ਕਾਬਲ ਹੋ ਜਾਂਦੇ ਹਾਂ।
ਮਤਲਬ ਸਿਰਫ ਰੱਟਣਾ ਨਹੀਂ, ਬਲਕਿ ਹਰ ਸਾਹ ਨਾਲ, ਹਰ ਪਲ ਵਿੱਚ ਜ਼ਿਆਦਾ ਜਾਗਣਾ ਹੈ।
ਬਿਲਕੁਲ ਸਹੀ ਕਿਹਾ। ਤੇ ਇਸ ਜਾਗਰੂਕਤਾ ਦਾ ਇੱਕ ਹੋਰ ਨਤੀਜਾ ਵੀ ਨਿਕਲਦਾ ਹੈ।
ਉਹ ਕੀ?
ਜਿਵੇਂ ਜਿਵੇਂ ਇਹ ਅੰਦਰੂਨੀ ਹੋਸ਼ ਵੱਧਦੀ ਹੈ ਨਾ, ਤਾਂ ਸਹੀ ਕੀ ਹੈ, ਗਲਤ ਕੀ ਹੈ, ਇਸ ਦਾ ਫੈਸਲਾ ਕਰਨ ਲਈ ਬਾਹਰਲੇ ਨਿਯਮਾਂ ਜਾਂ ਲੋਕਾਂ ਦੀ ਸਲਾਹ ਤੇ ਨਿਰਭਰਤਾ ਘਟ ਜਾਂਦੀ ਹੈ।
ਅੱਛਾ।
ਇਸ ਦੀ ਬਜਾਏ ਅੰਦਰੋਂ ਹੀ ਇੱਕ ਸਪਸ਼ਟਤਾ ਜਿਹੀ ਆਉਣੀ ਸ਼ੁਰੂ ਹੋ ਜਾਂਦੀ ਹੈ, ਇੱਕ ਸਹਿਜ ਬੁੱਧੀ ਕਹਿ ਲਓ ਜਾਂ ਇੰਟਿਊਟਿਵ ਰੈਸ਼ਨੈਲਿਟੀ।
ਸਹਿਜ ਬੁੱਧੀ।
ਹਾਂ, ਆਪਣੇ ਆਪ ਅੰਦਰੋਂ ਪਤਾ ਲੱਗਣ ਲੱਗ ਪੈਂਦਾ ਕਿ ਕੀ ਕਰਨਾ ਸਹੀ ਹੈ, ਕੀ ਨਹੀਂ, ਬਿਨਾਂ ਕਿਸੇ ਦੇ ਦੱਸਿਆਂ।
ਇਹ ਤਾਂ ਫਿਰ ਬਹੁਤ ਹੀ ਵੱਡੀ ਗੱਲ ਹੋਈ, ਅੰਦਰੋਂ ਹੀ ਸੇਧ ਮਿਲਣੀ ਸ਼ੁਰੂ ਹੋ ਜਾਵੇ, ਵਾਹ! ਅੱਛਾ, ਜੇ ਆਪਾਂ ਇਤਿਹਾਸ ਵੱਲ ਦੇਖੀਏ ਕਿ ਵੱਡੀਆਂ ਸ਼ਖਸੀਅਤਾਂ ਜਿਨ੍ਹਾਂ ਦਾ ਅਸੀਂ ਸਤਿਕਾਰ ਕਰਦੇ ਹਾਂ, ਉਹਨਾਂ ਨੇ ਵੀ ਇਸ ਵਿਚਾਰ ਤੇ ਜ਼ੋਰ ਦਿੱਤਾ ਹੈ?
ਹਾਂ ਹਾਂ ਬਿਲਕੁਲ ਜੀ। ਜੇ ਖਾਸ ਕਰਕੇ ਭਾਰਤੀ ਪਰੰਪਰਾ ਦੀ ਗੱਲ ਕਰੀਏ ਤਾਂ ਇਸ ਦੀਆਂ ਜੜ੍ਹਾਂ ਬਹੁਤ ਡੂੰਘੀਆਂ ਨੇ। ਗੁਰੂ ਨਾਨਕ ਦੇਵ ਜੀ ਦੀ ਸਾਰੀ ਬਾਣੀ ਦਾ ਕੇਂਦਰ ਹੀ ਆਤਮਾ ਤੇ ਪਰਮਾਤਮਾ ਦਾ ਇੱਕ ਹੋਣਾ ਹੈ।
ਹਾਂਜੀ।
ਤੇ ਉਹਨਾਂ ਨੇ ਸਾਹ ਦੀ ਸੁਰਤ ਨਾਲ ਨਾਮ ਸਿਮਰਨ, ਜਿਸ ਵਿੱਚ ਸੋਹੰਗ ਦਾ ਭਾਵ ਵੀ ਆ ਜਾਂਦਾ, ਉਸ ਨੂੰ ਏਕੋ ਭਾਰ, ਉਸ ਇੱਕ ਸੱਚਾਈ ਨੂੰ ਮਹਿਸੂਸ ਕਰਨ ਦਾ ਰਾਹ ਦੱਸਿਆ।
ਜਿਵੇਂ ਜਪਜੀ ਸਾਹਿਬ ਵਿੱਚ ਵੀ।
ਹਾਂ, ਜਪਜੀ ਸਾਹਿਬ 'ਚ ਜਿਵੇਂ ਆਉਂਦਾ, ਸੋਚੇ ਸੋਚ ਨਾ ਹੋਵਈ ਜਾਂ ਹੁਕਮ ਰਜ਼ਾਈ ਚੱਲਣਾ, ਇਹ ਉਸੇ ਅੰਦਰੂਨੀ ਅਵਸਥਾ ਵੱਲ ਇਸ਼ਾਰਾ ਹੈ ਜਿੱਥੇ ਸਾਡੀ ਨਿੱਕੀ ਜਿਹੀ ਸੋਚ ਤੋਂ ਪਰੇ ਸਾਹ ਨਾਲ ਜੁੜ ਕੇ ਉਸ ਵੱਡੇ ਹੁਕਮ ਨਾਲ ਇੱਕ ਹੋਣਾ ਹੈ।
ਬਿਲਕੁਲ। ਤੇ ਹੋਰ ਸੰਤਾਂ ਭਗਤਾਂ ਜਾਂ ਗੁਰੂ ਸਾਹਿਬਾਨ ਬਾਰੇ?
ਬਹੁਤ ਸਾਰਿਆਂ ਨੇ ਇਸ ਤੇ ਜ਼ੋਰ ਦਿੱਤਾ। ਭਗਤ ਕਬੀਰ ਸਾਹਿਬ ਨੂੰ ਦੇਖੋ, ਉਹਨਾਂ ਤਾਂ ਸਾਫ਼-ਸਾਫ਼ ਕਿਹਾ, ਸੋਹਮ ਸੋਹਮ ਸਦਾ ਸੁਮਾਰਾ, ਅੰਤਰ ਜਗਤ ਹੁਆ ਉਜਿਆਰਾ।
ਮਤਲਬ ਇਸ ਦੇ ਸਿਮਰਨ ਨਾਲ ਅੰਦਰ ਚਾਨਣ ਹੁੰਦਾ ਹੈ।
ਹਾਂਜੀ, ਉਹਨਾਂ ਲਈ ਇਹ ਅੰਦਰ ਦਾ ਹਨੇਰਾ ਦੂਰ ਕਰਨ ਵਾਲਾ ਮੰਤਰ ਸੀ। ਉਹਨਾਂ ਦੀ ਬਾਣੀ 'ਚ ਹੰਸ ਦਾ ਜ਼ਿਕਰ ਵੀ ਬਾਰ-ਬਾਰ ਆਉਂਦਾ, ਜੋ ਆਤਮਾ ਦਾ ਪ੍ਰਤੀਕ ਹੈ ਤੇ ਸੋਹੰ ਨਾਲ ਜੁੜਿਆ ਹੈ।
ਅੱਛਾ।
ਇਸੇ ਤਰ੍ਹਾਂ ਸੂਫੀ ਸੰਤ ਸ਼ੇਖ ਫਰੀਦ ਜੀ ਨੇ ਵੀ ਸਾਹ ਦੀ ਸੁਰਤ ਤੇ ਬਹੁਤ ਜ਼ੋਰ ਦਿੱਤਾ। ਉਹਨਾਂ ਦੇ ਸ਼ਲੋਕਾਂ 'ਚ ਵੀ ਭਾਵ ਮਿਲਦੇ ਨੇ, ਜਿਵੇਂ ਸੋਹਮ ਆਪਣਾ ਆਪ ਹੈ, ਸਾਹਿਬੂ ਮੇਰਾ ਸੋਈ।
ਹੂੰ।
ਗੁਰੂ ਅਰਜਨ ਦੇਵ ਜੀ ਨੇ ਤਾਂ ਇਸ ਨੂੰ ਗੁਰਮੰਤਰ ਦੀ ਮਹੱਤਤਾ ਦਿੱਤੀ, ਕਿਹਾ ਸੋਹਮ ਬਚਨ ਸਦਾ ਸੰਗ ਧਿਆਏ, ਤੋ ਮਨ ਤ੍ਰਿਪਤਾ ਗਾਏ। ਮਤਲਬ ਇਸ ਦੇ ਅਭਿਆਸ ਨਾਲ ਮਨ ਨੂੰ ਸ਼ਾਂਤੀ ਤੇ ਰੱਜ ਮਿਲਦਾ ਹੈ।
ਬਹੁਤ ਸੁੰਦਰ।
ਗੁਰੂ ਤੇਗ ਬਹਾਦਰ ਜੀ ਨੇ ਹਉਮੈ, ਮੈਂ ਮੇਰੀ ਨੂੰ ਛੱਡ ਕੇ ਮੈਂ ਉਹ ਹਾਂ ਦੀ ਸੋਝੀ ਤੇ ਜ਼ੋਰ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਸਾਹ ਸਾਹ ਸਿਮਰਨ ਦੀ ਗੱਲ ਕੀਤੀ ਤੇ ਦਸਮ ਗ੍ਰੰਥ ਵਿੱਚ ਵੀ ਜ਼ਿਕਰ ਆਉਂਦਾ, ਸੋਹਮ ਸੋਹਮ ਜਪੋ ਸਦਾ ਇਹ ਮਨ ਤਨ ਧੋਵੇ।
ਮਨ ਤੇ ਤਨ ਦੀ ਸ਼ੁੱਧੀ ਲਈ।
ਬਿਲਕੁਲ।
ਇੰਜ ਲੱਗਦਾ ਹੈ ਜਿਵੇਂ ਇਹ ਇੱਕ ਸਾਂਝਾ ਧਾਗਾ ਹੈ ਜੋ ਸਾਰੀਆਂ ਮਹਾਨ ਸਿੱਖਿਆਵਾਂ ਵਿੱਚੋਂ ਲੰਘ ਰਿਹਾ ਹੈ। ਯੋਗ ਪਰੰਪਰਾ ਬਾਰੇ ਕੀ ਕਹੋਗੇ? ਉੱਥੇ ਤਾਂ ਜ਼ਰੂਰ ਇਸ ਦਾ ਜ਼ਿਕਰ ਹੋਵੇਗਾ।
ਹਾਂਜੀ, ਉੱਥੇ ਤਾਂ ਬਹੁਤ ਜ਼ਿਆਦਾ। ਯੋਗ ਪਰੰਪਰਾ 'ਚ ਤਾਂ ਸੋਹੰਗ ਨੂੰ ਅਕਸਰ ਅਜਪਾ ਜਾਪ ਕਹਿੰਦੇ ਨੇ।
ਅਜਪਾ ਜਾਪ।
ਹਾਂ, ਮਤਲਬ ਉਹ ਜਾਪ ਜੋ ਬਿਨਾਂ ਬੋਲਿਆਂ ਕੁਦਰਤੀ ਤੌਰ ਤੇ ਹਰ ਸਾਹ ਨਾਲ ਚੱਲ ਹੀ ਰਿਹਾ ਹੈ। ਸੋ ਅੰਦਰ, ਹੰਗ ਬਾਹਰ। ਪਤੰਜਲੀ ਦੇ ਯੋਗ ਸੂਤਰਾਂ ਤੋਂ ਲੈ ਕੇ ਗੋਰਖਨਾਥ ਤੱਕ ਤੇ ਫਿਰ ਬਾਅਦ ਚ ਰਾਮਕ੍ਰਿਸ਼ਨ ਪਰਮਹੰਸ, ਸਵਾਮੀ ਵਿਵੇਕਾਨੰਦ ਵਰਗੇ ਮਹਾਨ ਯੋਗੀਆਂ ਤੱਕ ਸਭ ਨੇ ਇਸ ਸਾਹ ਨਾਲ ਜੁੜੇ ਸੋਹੰਗ ਧਿਆਨ ਨੂੰ ਬਹੁਤ ਅਹਿਮੀਅਤ ਦਿੱਤੀ ਹੈ। ਪ੍ਰਾਣਾਯਾਮ ਤੇ ਧਿਆਨ ਦੀਆਂ ਕਈ ਤਕਨੀਕਾਂ ਦਾ ਤਾਂ ਇਹ ਆਧਾਰ ਹੈ।
ਤਾਂ ਜੇਕਰ ਇਸ ਸਾਰੀ ਗੱਲਬਾਤ ਨੂੰ ਆਪਾਂ ਸਮੇਟੀਏ ਤਾਂ ਕੀ ਕਹਿ ਸਕਦੇ ਹਾਂ? ਇਸ ਸਭ ਦਾ ਨਿਚੋੜ ਕੀ ਨਿਕਲਿਆ?
ਨਿਚੋੜ ਮਤਲਬ ਕਿ ਇਹ ਹੈ ਕਿ ਸੋਹੰਗ ਸਿਰਫ ਕੋਈ ਪੁਰਾਣਾ ਧਾਰਮਿਕ ਸ਼ਬਦ ਜਾਂ ਰਸਮ ਨਹੀਂ ਹੈ।
ਹੂੰ
ਸਰੋਤਾਂ ਦੇ ਹਿਸਾਬ ਨਾਲ ਇਹ ਇੱਕ ਬਹੁਤ ਹੀ, ਕੀ ਕਹਿੰਦੇ ਨੇ, ਬਹੁਪਰਤੀ ਸਿਸਟਮ ਹੈ, ਜਿਹੜਾ ਸਾਡੇ ਦਿਮਾਗ ਦੇ ਕੰਮ ਕਰਨ ਦੇ ਤਰੀਕੇ ਨੂੰ, ਸਾਡੇ ਸਾਹ ਦੀ ਲੈਅ ਨੂੰ, ਸਾਡੀ ਚੇਤਨਾ ਦੀ ਗਹਿਰਾਈ ਨੂੰ, ਅਧਿਆਤਮਿਕ ਖੋਜ ਨੂੰ ਤੇ ਇੱਥੋਂ ਤੱਕ ਕਿ ਅੱਜ ਦੀ ਸਾਇੰਸ ਦੀਆਂ ਲੱਭਤਾਂ ਨੂੰ ਵੀ ਆਪਸ 'ਚ ਜੋੜਦਾ ਹੈ।
ਹਾਂ ਬਿਲਕੁਲ।
ਇਹ ਸਿਰਫ ਵਿਸ਼ਵਾਸ ਦੀ ਗੱਲ ਨਹੀਂ ਰਹੀ, ਸਗੋਂ ਇੱਕ ਅਜਿਹਾ ਅਭਿਆਸ ਬਣ ਗਿਆ ਹੈ ਜਿਸ ਦੇ ਮਨੋਵਿਗਿਆਨਕ ਤੇ ਸਰੀਰਕ ਅਸਰ ਵੀ ਦੇਖੇ ਜਾ ਰਹੇ ਨੇ। ਐਵੇਂ ਸਮਝੋ ਇਹ ਮਨੁੱਖੀ ਅਨੁਭਵ ਦੀਆਂ ਜਿਹੜੀਆਂ ਅਣਦੇਖੀਆਂ ਪਰਤਾਂ ਨੇ, ਉਹਨਾਂ ਨੂੰ ਖੋਲ੍ਹਣ ਦੀ ਇੱਕ ਚਾਬੀ ਵਾਂਗ ਹੈ।
ਹਾਂ, ਇੱਕ ਕੁੰਜੀ। ਅਸੀਂ ਇਸ ਦੇ ਅਰਥ ਸਮਝੇ, ਵੱਖ-ਵੱਖ ਪਰੰਪਰਾਵਾਂ 'ਚ ਇਸ ਦੀ ਥਾਂ ਦੇਖੀ, ਇਤਿਹਾਸਿਕ ਮਹੱਤਤਾ ਤੇ ਨਜ਼ਰ ਮਾਰੀ ਤੇ ਹੁਣ ਵਿਗਿਆਨਿਕ ਪੱਖ ਤੋਂ ਵੀ ਇਸ ਨੂੰ ਸਮਝਣ ਦੀ ਕੋਸ਼ਿਸ਼ ਕੀਤੀ।
ਹਾਂਜੀ, ਤੇ ਸਭ ਤੋਂ ਦਿਲਚਸਪ ਗੱਲ ਸ਼ਾਇਦ ਇਹੀ ਹੈ ਕਿ ਹਜ਼ਾਰਾਂ ਸਾਲ ਪੁਰਾਣਾ ਗਿਆਨ ਤੇ ਅੱਜ ਦੀ ਐਡਵਾਂਸ ਸਾਇੰਸ ਭਾਵੇਂ ਵੱਖ-ਵੱਖ ਭਾਸ਼ਾਵਾਂ 'ਚ ਬੋਲ ਰਹੇ ਨੇ, ਪਰ ਇਸ਼ਾਰਾ ਇੱਕੋ ਸੱਚਾਈ ਵੱਲ ਕਰ ਰਹੇ ਜਾਪਦੇ ਨੇ।
ਕੀ? ਵਾਕਈ?
ਹਾਂ, ਦੋਵੇਂ ਇਸ ਗੱਲ ਨਾਲ ਸਹਿਮਤ ਲੱਗਦੇ ਨੇ ਕਿ ਸਾਹ ਨਾਲ ਜੁੜੇ ਸੋਹੰਗ ਵਰਗੇ ਅਭਿਆਸ ਸਾਡੇ ਅੰਦਰ ਦੀ ਜਿਹੜੀ ਭਟਕਣ ਹੈ, ਭੁਲੇਖੇ ਨੇ, ਜਿਵੇਂ ਸੁਪਨੇ ਤੇ ਅਸਲੀਅਤ 'ਚ ਫਰਕ ਨਾ ਕਰ ਸਕਣਾ, ਉਸ ਨੂੰ ਘੱਟ ਕਰ ਸਕਦੇ ਨੇ।
ਹੂੰ
ਤੇ ਸਾਨੂੰ ਸਾਡੀ ਅਸਲ ਵੱਡੀ ਪਛਾਣ ਉਹ ਮੈਂ ਉਹ ਹਾਂ ਵਾਲੀ ਸਥਿਤੀ ਦੇ ਸਿੱਧੇ ਅਨੁਭਵ ਦੇ ਹੋਰ ਨੇੜੇ ਲਿਆ ਸਕਦੇ ਨੇ।
ਇਹ ਸੱਚਮੁੱਚ ਬਹੁਤ ਡੂੰਘੀ ਤੇ ਸੋਚਣ ਵਾਲੀ ਗੱਲ ਹੈ। ਤੇ ਜਾਂਦੇ-ਜਾਂਦੇ ਸਰੋਤਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ, ਹਨਾ?
ਹਾਂਜੀ, ਜ਼ਰੂਰ।
ਕਿ ਜੇਕਰ ਅਸੀਂ ਪਲ ਭਰ ਲਈ ਇਸ ਵਿਚਾਰ ਨੂੰ ਮੰਨ ਲਈਏ ਕਿ ਸਾਡੀ ਨਿੱਕੀ ਜਿਹੀ ਚੇਤਨਾ ਮੈਂ ਤੇ ਉਹ ਸਾਰੀ ਬ੍ਰਹਿਮੰਡੀ ਚੇਤਨਾ ਉਹ ਅਸਲ 'ਚ ਵੱਖ ਨਹੀਂ, ਇੱਕ ਹੀ ਹਨ, ਤਾਂ ਇਸ ਅਹਿਸਾਸ ਦਾ, ਇਸ ਸਮਝ ਦਾ ਸਾਡੇ ਰੋਜ਼ ਦੇ ਜੀਵਨ ਤੇ ਕੀ ਅਸਰ ਪਵੇਗਾ?
ਹੂੰ
ਸਾਡੇ ਕੰਮਾਂ ਤੇ, ਸਾਡੇ ਫੈਸਲਿਆਂ ਤੇ, ਸਾਡੇ ਡਰਾਂ ਤੇ, ਸਾਡੀਆਂ ਇੱਛਾਵਾਂ ਤੇ, ਤੇ ਖਾਸ ਕਰਕੇ ਦੂਜੇ ਲੋਕਾਂ ਨਾਲ ਸਾਡੇ ਰਿਸ਼ਤਿਆਂ ਤੇ ਇਸ ਦਾ ਕੀ ਪ੍ਰਭਾਵ ਹੋ ਸਕਦਾ ਹੈ? ਸੋਚਣ ਲਈ ਬਹੁਤ ਕੁਝ ਹੈ।
ਬਿਲਕੁਲ।
ਅਗਲੀ ਵਾਰ ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨਾਲ। ਧੰਨਵਾਦ।
ਧੰਨਵਾਦ, ਸਤਿ ਸ੍ਰੀ ਅਕਾਲ।